ਕੀ ਮਾਮਲਾ ਸੀਗਾ ਜਿਹੜਾ ਇੱਕ ਤਿੰਨ ਜਣਿਆਂ ਦੀ ਡੈਥ?
ਇਹ ਬ੍ਰਦਰ, ਕੱਲ੍ਹ ਨਾ ਇੱਕ ਫੈਮਿਲੀ ਲੁਧਿਆਣੇ ਤੋਂ ਵਿਆਹ ਦੇਖ ਕੇ ਜਾ ਰਹੇ ਸੀਗੇ, ਸਰਹੰਦ ਦੇ ਰਹਿਣ ਵਾਲੇ ਸੀਗੇ।
ਜੀ।
ਜਦੋਂ ਉਹ ਪਵਿਆਂ ਕੋਲੇ ਆਏ ਤਾਂ ਅੱਗੇ ਇੱਕ ਟਰੱਕ ਨੇ ਯਕਦਮ ਬ੍ਰੇਕ ਲਾਤੀ।
ਜੀ।
ਗੱਡੀ ਤੇ ਕਾਰ ਵੀ ਤੇਜ਼ ਸੀ ਤੇ ਟਰੱਕ ਦੀ ਬ੍ਰੇਕ ਲੱਗਣ ਕਾਰ ਵਿੱਚ ਲੱਗੀ ਜਾ ਕੇ।
ਜੀ।
ਉਹਨਾਂ ਵਿੱਚ ਤਿੰਨ ਬੰਦੇ ਡੈਥ ਹੋ ਚੁੱਕੇ ਹੁਣ ਤੱਕ ਤੇ ਦੋ ਬੰਦੇ ਜ਼ਖਮੀ ਨੇ।
ਜੀ।
ਉਹ ਅਪੋਲੋ ਹਸਪਤਾਲ ਦਾਖਲ ਜੇਰੇ ਇਲਾਜ ਨੇ। ਮੌਕੇ ਤੋਂ ਗੱਡੀ ਤੇ ਟਰੱਕ ਕਬਜ਼ੇ 'ਚ ਲੈ ਲਿਆ ਸੀ। ਟਰੱਕ ਹੈਗਾ ਰਾਜਸਥਾਨ ਦਾ, RJ 020 GB 3704।
ਜੀ। ਜੀ।
ਡਰਾਈਵਰ ਮੌਕੇ ਤੋਂ ਭੱਜ ਗਿਆ ਸੀਗਾ। ਫਿਲਹਾਲ ਹਜੇ ਤੱਕ ਉਹਦਾ ਕੋਈ ਨਾ ਮਾਲਕ ਹੈ ਨਾ ਡਰਾਈਵਰ ਹੈ।
ਜੀ।
ਕਰ ਲਿਆ ਕਾਬੂ, ਐਡਰੈਸ ਕਢਾ ਕੇ ਨਾ ਤਾਂ ਫਿਰ ਰਾਜਸਥਾਨ ਜਾਣਾ ਪੈਣਾ ਬਾਈ ਜੀ।
ਅੱਛਾ।
ਅਗਲਾ ਜਿਹੜੇ ਸੀਰੀਅਸ ਬੰਦੇ ਦੂਜੇ ਆ, ਉਹ ਵੀ ਸੀਰੀਅਸ ਨੇ ਦੋਨੋਂ ਹਜੇ।
ਸਰ, ਮਾਮਲਾ ਦਰਜ ਕਰ ਲਿਆ?
ਹਾਂਜੀ, ਕੱਲ੍ਹ FIR number ਦਰਜ ਕਰ ਲਈ ਸੀ 328 ਤੇ ਇਹ 279, 337, 338, 427 IPC ਵਿੱਚ ਦਰਜ ਕੀਤੀ।
ਨਹੀਂ ਸਰ, ਕਿਹੜੀਆਂ ਧਾਰਾਵਾਂ ਚੱਲਦੀਆਂ ਨੇ? ਜੀ। ਤੇ ਸਰ, ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਕੁੜੀ ਦਾ ਹੀ ਵਿਆਹ ਸੀਗਾ, ਉਹੀ ਵਿਆਹ।
ਇਹਨਾਂ ਦੀ ਭਤੀਜੀ ਦਾ ਵਿਆਹ ਸੀ, ਜਿਹੜੀ ਬੀਬੀ ਵਿੱਚ ਮਰੀ ਹੈ ਨਾ ਰੇਨੂ, ਉਹਦੀ ਸ਼ਰਮੀਲਾ ਨੰਦਾ, ਉਹਦੇ ਨਾਲ ਭਤੀਜੀ ਦਾ ਵਿਆਹ ਸੀਗਾ ਜੀ, ਬਾਕੀ ਦੀ ਬੇਟੀ ਸੀ ਜੀ।
ਭਤੀਜੀ ਸੀਗੇ, ਬਾਕੀਆਂ ਦੀ ਬੇਟੀ ਸੀ ਦੋਨਾਂ। ਓਕੇ, ਤੇ ਉਹ ਵਾਪਸ ਜਾ ਰਹੇ ਸੀਗੇ ਘਰ।
ਉਹ ਬਸ ਸ਼ਾਮ ਨੂੰ 7 ਵਜੇ ਵਾਪਸ ਜਾ ਰਹੇ ਸੀ, ਯਕਦਮ ਟਰੱਕ ਵਾਲੇ ਅੱਗੇ ਬ੍ਰੇਕ ਲੱਗੀ ਤਾਂ ਪਿੱਛੋਂ ਗੱਡੀ ਹਿੱਟ ਕਰ ਗਈ ਯਕਦਮ।
ਤੇ ਹੁਣ ਪੋਸਟਮਾਰਟਮ ਕਰਕੇ ਉਹ ਬੋਡੀਆਂ ਦੇ ਦਿੱਤੀਆਂ ਗਈਆਂ?
ਹਾਂਜੀ, ਉਹ ਪੋਸਟਮਾਰਟਮ ਕਰਵਾ ਰਹੇ ਨੇ ਅੱਜ, ਉਹ ਇਹਨਾਂ ਦੇ ਹਵਾਲੇ ਕਰ ਦਾਂਗੇ। ਜਿਹੜੇ ਬਾਕੀ ਜਿਹੜੀ ਇਲਾਜ ਹੈ ਉਹਨਾਂ ਅਸੀਂ ਕਹਿ ਨਹੀਂ ਸਕਦੇ ਕੁਛ।
ਤੇ ਡਰਾਈਵਰ ਦਾ ਕੁਝ ਵੀ ਨਹੀਂ ਪਤਾ ਲੱਗਿਆ ਸਰ?
ਨਹੀਂ, ਡਰਾਈਵਰ ਬਾਰੇ ਕੁਛ ਪਤਾ ਨਹੀਂ ਲੱਗਾ ਬਾਈ ਜੀ ਹਜੇ ਤੱਕ ਵੀ ਕੌਣ ਸੀ ਕੌਣ ਨਹੀਂ ਸੀ।
ਪੜਤਾਲ ਜਾਰੀ ਹੈ।
ਉਹਦਾ ਹਜੇ ਤਫਤੀਸ਼ ਕੀਤੀ ਜਾ ਰਹੀ ਹੈ। ਮਾਲਕ ਆਊਗਾ, ਮਾਲਕ ਨੂੰ ਬੁਲਾਵਾਂਗੇ।
ਇਹ ਕਿਹੜੇ ਥਾਣੇ ਦਾ ਮਾਮਲਾ?
ਇਹ ਥਾਣਾ ਸਾਹਨੇਵਾਲ ਦਾ ਬਾਈ ਜੀ।
ਤੁਸੀਂ?
ਨਾਮ, ਸ਼ੁਭ ਨਾਮ?
ਮੈਂ ਥਾਣਾ ਸਾਹਨੇਵਾਲ, ਮੈਂ ਇਸ ਗੁਰਮੀਤ ਸਿੰਘ, ਥਾਣਾ ਸਾਹਨੇਵਾਲ ਲੱਗਿਆ ਜੀ। ਜੀ, Apollo ਹਸਪਤਾਲ ਦਾਖਲਾ ਜੇਰੇ ਇਲਾਜ ਨੇ।
Thank
ਮੌਕੇ ਤੋਂ ਗੱਡੀ ਤੇ ਟਰੱਕ ਕਬਜ਼ੇ 'ਚ ਲੈ ਲਿਆ ਸੀ। ਟਰੱਕ ਹੈਗਾ ਰਾਜਸਥਾਨ ਦਾ, RJ 020 GB 3704।
ਜੀ। ਜੀ।
ਡਰਾਈਵਰ ਮੌਕੇ ਤੋਂ ਭੱਜ ਗਿਆ ਸੀਗਾ। ਫਿਲਹਾਲ ਹਜੇ ਤੱਕ ਉਹਦਾ ਕੋਈ ਨਾ ਮਾਲਕ ਹੈ ਨਾ ਡਰਾਈਵਰ ਹੈ। ਕਰ ਲਿਆ ਕਾਬੂ, ਐਡਰੈਸ ਕਢਾ ਕੇ ਨਾ ਤਾਂ ਫਿਰ ਰਾਜਸਥਾਨ ਜਾਣਾ ਪੈਣਾ ਬਾਈ ਜੀ।
ਅੱਛਾ।
ਅਗਲਾ ਜਿਹੜੇ ਸੀਰੀਅਸ ਬੰਦੇ ਦੂਜੇ ਆ, ਉਹ ਵੀ ਸੀਰੀਅਸ ਨੇ ਦੋਨੋਂ ਹਜੇ।
ਸਰ, ਮਾਮਲਾ ਦਰਜ ਕਰ ਲਿਆ?
ਹਾਂਜੀ, ਕੱਲ੍ਹ FIR number ਦਰਜ ਕਰ ਲਈ ਸੀ 328 ਤੇ ਇਹ 279, 337, 338, 427 IPC ਵਿੱਚ ਦਰਜ ਕੀਤੀ।
ਨਹੀਂ ਸਰ, ਕਿਹੜੀਆਂ ਧਾਰਾਵਾਂ ਚੱਲਦੀਆਂ ਨੇ? ਜੀ। ਤੇ ਸਰ, ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਕੁੜੀ ਦਾ ਹੀ ਵਿਆਹ ਸੀਗਾ, ਉਹੀ ਵਿਆਹ।
ਇਹਨਾਂ ਦੀ ਭਤੀਜੀ ਦਾ ਵਿਆਹ ਸੀ, ਜਿਹੜੀ ਬੀਬੀ ਵਿੱਚ ਮਰੀ ਹੈ ਨਾ ਰੇਨੂ, ਉਹਦੀ ਸ਼ਰਮੀਲਾ ਨੰਦਾ, ਉਹਦੇ ਨਾਲ ਭਤੀਜੀ ਦਾ ਵਿਆਹ ਸੀਗਾ ਜੀ, ਬਾਕੀ ਦੀ ਬੇਟੀ ਸੀ ਜੀ।
ਭਤੀਜੀ ਸੀਗੇ, ਬਾਕੀਆਂ ਦੀ ਬੇਟੀ ਸੀ ਦੋਨਾਂ। ਓਕੇ, ਤੇ ਉਹ ਵਾਪਸ ਜਾ ਰਹੇ ਸੀਗੇ ਘਰ।
ਉਹ ਬਸ ਸ਼ਾਮ ਨੂੰ 7 ਵਜੇ ਵਾਪਸ ਜਾ ਰਹੇ ਸੀ, ਯਕਦਮ ਟਰੱਕ ਵਾਲੇ ਅੱਗੇ ਬ੍ਰੇਕ ਲੱਗੀ ਤਾਂ ਪਿੱਛੋਂ ਗੱਡੀ ਹਿੱਟ ਕਰ ਗਈ ਯਕਦਮ।
ਤੇ ਹੁਣ ਪੋਸਟਮਾਰਟਮ ਕਰਕੇ ਉਹ ਬੋਡੀਆਂ ਦੇ ਦਿੱਤੀਆਂ ਗਈਆਂ?
ਹਾਂਜੀ, ਉਹ ਪੋਸਟਮਾਰਟਮ ਕਰਵਾ ਰਹੇ ਨੇ ਅੱਜ, ਉਹ ਇਹਨਾਂ ਦੇ ਹਵਾਲੇ ਕਰ ਦਾਂਗੇ। ਜਿਹੜੇ ਬਾਕੀ ਜਿਹੜੀ ਇਲਾਜ ਹੈ ਉਹਨਾਂ ਅਸੀਂ ਕਹਿ ਨਹੀਂ ਸਕਦੇ ਕੁਛ।
ਤੇ ਡਰਾਈਵਰ ਦਾ ਕੁਝ ਵੀ ਨਹੀਂ ਪਤਾ ਲੱਗਿਆ ਸਰ?
ਨਹੀਂ, ਡਰਾਈਵਰ ਬਾਰੇ ਕੁਛ ਪਤਾ ਨਹੀਂ ਲੱਗਾ ਬਾਈ ਜੀ ਹਜੇ ਤੱਕ ਵੀ ਕੌਣ ਸੀ ਕੌਣ ਨਹੀਂ ਸੀ।
ਪੜਤਾਲ ਜਾਰੀ ਹੈ।
ਉਹਦਾ ਹਜੇ ਤਫਤੀਸ਼ ਕੀਤੀ ਜਾ ਰਹੀ ਹੈ। ਮਾਲਕ ਆਊਗਾ, ਮਾਲਕ ਨੂੰ ਬੁਲਾਵਾਂਗੇ।
ਇਹ ਕਿਹੜੇ ਥਾਣੇ ਦਾ ਮਾਮਲਾ?
ਇਹ ਥਾਣਾ ਸਾਹਨੇਵਾਲ ਦਾ ਬਾਈ ਜੀ।
ਤੁਸੀਂ?
ਨਾਮ, ਸ਼ੁਭ ਨਾਮ?
ਮੈਂ ਥਾਣਾ ਸਾਹਨੇਵਾਲ, ਮੈਂ ਇਸ ਇਹ ਬ੍ਰਦਰ, ਕੱਲ੍ਹ ਨਾ ਇੱਕ ਫੈਮਿਲੀ ਲੁਧਿਆਣੇ ਤੋਂ ਵਿਆਹ ਦੇਖ ਕੇ ਜਾ ਰਹੇ ਸੀਗੇ, ਸਰਹੰਦ ਦੇ ਰਹਿਣ ਵਾਲੇ ਸੀਗੇ।
ਜਿਹੜਾ ਇੱਕ ਤਿੰਨ ਜਣਿਆਂ ਦੀ ਡੈਥ। ਜੀ।
ਜਦੋਂ ਉਹ ਪਵਿਆਂ ਕੋਲੇ ਆਏ ਤਾਂ ਅੱਗੇ ਇੱਕ ਟਰੱਕ ਨੇ ਯਕਦਮ ਬ੍ਰੇਕ ਲਾਤੀ। ਗੱਡੀ ਤੇ ਕਾਰ ਵੀ ਤੇਜ਼ ਸੀ ਤੇ ਟਰੱਕ ਦੀ ਬ੍ਰੇਕ ਲੱਗਣ ਕਾਰ ਵਿੱਚ ਲੱਗੀ ਜਾ ਕੇ। ਉਹਨਾਂ ਵਿੱਚ ਤਿੰਨ ਬੰਦੇ ਡੈਥ ਹੋ ਚੁੱਕੇ ਹੁਣ ਤੱਕ ਤੇ ਦੋ ਬੰਦੇ ਜ਼ਖਮੀ ਨੇ, ਉਹ ਅਪੋਲੋ ਹਸਪਤਾਲ ਦਾਖਲ ਜੇਰੇ ਇਲਾਜ ਨੇ। ਮੌਕੇ ਤੋਂ ਗੱਡੀ ਤੇ ਟਰੱਕ ਕਬਜ਼ੇ 'ਚ ਲੈ ਲਿਆ ਸੀ। ਟਰੱਕ ਹੈਗਾ ਰਾਜਸਥਾਨ ਦਾ, RJ 020 GB 3704। Driver ਮੌਕੇ ਤੋਂ ਭੱਜ ਗਿਆ ਸੀਗਾ। ਫਿਲਹਾਲ ਹਜੇ ਤੱਕ ਉਹਦਾ ਕੋਈ ਨਾ ਮਾਲਕ ਹੈ ਨਾ ਡਰਾਈਵਰ ਹੈ। ਕਰ ਲਿਆ ਕਾਬੂ, ਐਡਰੈਸ ਕਢਾ ਕੇ ਨਾ ਤਾਂ ਫਿਰ ਰਾਜਸਥਾਨ ਜਾਣਾ ਪੈਣਾ ਬਾਈ ਜੀ। ਅਗਲਾ ਜਿਹੜੇ ਸੀਰੀਅਸ ਬੰਦੇ ਦੂਜੇ ਆ, ਉਹ ਵੀ ਸੀਰੀਅਸ ਨੇ ਦੋਨੋਂ ਹਜੇ।
ਸਰ, ਮਾਮਲਾ ਦਰਜ ਕਰ ਲਿਆ?